ਸੌ ਸੌ ਵਾਰੀ ਚੁੰਮਾਂ ਸਾਹਿਬਾਂ ਜੁੱਤੀਆਂ ਮੈਂ ਤੇਰੀਆਂ ਨੇ, ਸੋਹਣੀ ਤੇਰੀ ਕਲਗੀ ਨੂੰ ਲੱਖਾਂ ਨੇ ਸਲਾਮ। ਪਿਤਾ ਵਾਰ, ਪੁੱਤ ਵਾਰ, ਮਾਂ ਵਾਰ, ਆਪ ਵਾਰ, ਖਾਲਸਾ ਸਜਾਇਆ ਵਾਰ ਸਾਰਾ ਕੌਮ ਦਾ। ਸਿੱਖਾਂ ਦਾ ਹੀ ਗੁਰੂ ਨਹੀਂ ਤੂੰ ਸਤਿਗੁਰੂ ਹਿੰਦ ਦਾ, ਸਿੱਖਾਂ ਦਾ ਹੀ ਗੁਰੂ ਨਹੀਂ ਤੂੰ ਸਤਿਗੁਰੂ ਹਿੰਦ ਦਾ। ਗਊਆਂ ਤੇ ਗਰੀਬਾਂ ਤੂੰ ਨਿਮਾਣਿਆਂ ਦਾ ਮਾਣ, ਤੂੰ ਨਿਮਾਣਿਆਂ ਦਾ ਮਾਣ, ਤੂੰ ਨਿਤਾਣਿਆਂ ਦਾ ਤਾਣ। ਨੀਲੇ ਘੋੜੇ ਉੱਤੇ ਬੈਠੇ ਸੰਤ ਸਿਪਾਹੀਆ ਦੇ ਗੁਰੂ ਗ੍ਰੰਥ ਸਾਹਿਬ ਨੂੰ ਸਜਾ ਕੇ ਤੁਸੀਂ, ਗੁਰੂਆਂ ਦੇ ਗੁਰੂ ਗ੍ਰੰਥ ਸਾਹਿਬ ਨੂੰ ਸਜਾ ਕੇ ਤੁਸੀਂ ਖਾਲਸੇ ਨੂੰ ਦਿੱਤੀ ਇੱਕ ਵੱਖਰੀ ਪਛਾਣ। ਪੰਜੇ ਹੀ ਪਿਆਰੇ ਤੇਰੇ, ਪੰਜੇ ਹੀ ਕਕਾਰ ਤੇਰੇ, ਪੰਜੇ ਤੇਰੇ ਤਖਤਾਂ ਦਾ ਇਹੀ ਪ੍ਰਮਾਣ। ਪੰਜੇ ਤੇਰੇ ਤਖਤਾਂ ਦਾ ਇਹੀ ਪ੍ਰਮਾਣ, ਪੰਜੇ ਤੇਰੇ ਤਖਤਾਂ ਦਾ ਇਹੀ ਪ੍ਰਮਾਣ। ਜੁੰਗੇ ਬੁੰਗੇ ਜੁਗੋ ਜੁਗ ਤੇਰੇ ਰਹਿਣਗੇ ਅਟਲ ਬਾਬਾ, ਬੁੰਗੇ ਜੁਗੋ ਜੁਗ ਤੇਰੇ ਰਹਿਣਗੇ ਅਟਲ ਬਾਬਾ, ਝੂਲਤੇ रहेंगे ਤੇਰੇ ਕੇਸਰੀ ਨਿਸ਼ਾਨ। ਬੋਲੇ ਸੋ ਨਿਹਾਲ ਹੋਵੇ, ਸਤਿ ਸ੍ਰੀ ਅਕਾਲ ਗੂੰਜੇ, ਉੱਚੀ ਸੁੱਚੀ ਹੋਵੇ ਤੇਰੇ ਖਾਲਸੇ ਦੀ ਸ਼ਾਨ। ਚੰਡੀ ਦੀ ਵਾਰ ਜਾਪ ਸਾਹਿਬ ਤੇ ਚੌਪਈ ਸਾਹਿਬ, ਚੰਡੀ ਦੀ ਵਾਰ ਜਾਪ ਸਾਹਿਬ ਤੇ ਚੌਪਈ ਸਾਹਿਬ, ਪੜ੍ਹੇ ਸੁਣੇ ਗਾਵੇ ਉਹਦਾ ਹੋਵੇ ਕਲਿਆਣ। ਮੈਂ ਤੇ ਗਰੀਬ ਤੇਰੇ ਦਾਸਾਂ ਦਾ ਵੀ ਦਾਸ ਹਾਂ, ਭੁੱਲਾਂ ਚੁੱਕਾਂ ਮਾਫ ਕਰੀ ਸਾਹਿਬ ਮਿਹਰਬਾਨ, ਭੁੱਲਾਂ ਚੁੱਕਾਂ ਮਾਫ ਕਰੀ ਸਾਹਿਬ ਮਿਹਰਬਾਨ, ਭੁੱਲਾਂ ਚੁੱਕਾਂ ਮਾਫ ਕਰੀ ਸਾਹਿਬ ਮਿਹਰਬਾਨ। ਸੌ ਸੌ ਵਾਰੀ ਚੁੰਮਾਂ ਸਾਹਿਬਾਂ ਜੁੱਤੀਆਂ ਮੈਂ ਤੇਰੀਆਂ ਨੇ, ਸੋਹਣੀ ਤੇਰੀ ਕਲਗੀ ਨੂੰ ਲੱਖਾਂ ਨੇ ਸਲਾਮ। ਪਿਤਾ ਵਾਰ, ਪੁੱਤ ਵਾਰ, ਮਾਂ ਆਪ ਵਾਰ ਖਾਲਸਾ ਸਜਾਇਆ ਵਾਰ ਸਾਰਾ ਖੂਨ ਦਾ। ਸਿੱਖਾਂ ਦਾ ਹੀ ਗੁਰੂ ਨਹੀਂ ਤੂੰ ਸਤਿਗੁਰੂ ਹਿੰਦ ਦਾ, ਸਿੱਖਾਂ ਦਾ ਹੀ ਗੁਰੂ ਨਹੀਂ ਤੂੰ ਸਤਿਗੁਰੂ ਹਿੰਦ ਦਾ। ਗਊਆਂ ਤੇ ਗਰੀਬਾਂ ਤੂੰ ਨਿਮਾਣਿਆਂ ਦਾ ਮਾਣ, ਤੂੰ ਨਿਮਾਣਿਆਂ ਦਾ ਮਾਣ, ਤੂੰ ਨਿਤਾਣਿਆਂ ਦਾ ਤਾਣ। ਨੀਲੇ ਘੋੜੇ ਉੱਤੇ ਬੈਠੇ ਸੰਤ ਸਿਪਾਹੀਆ ਦੇ ਗੁਰੂ ਗ੍ਰੰਥ ਸਾਹਿਬ ਨੂੰ ਸਜਾ ਕੇ ਤੁਸੀਂ, ਗੁਰੂਆਂ ਦੇ ਗੁਰੂ ਗ੍ਰੰਥ ਸਾਹਿਬ ਨੂੰ ਸਜਾ ਕੇ ਤੁਸੀਂ ਖਾਲਸੇ ਨੂੰ ਦਿੱਤੀ ਇੱਕ ਵੱਖਰੀ ਪਛਾਣ। ਪੰਜੇ ਹੀ ਪਿਆਰੇ ਤੇਰੇ, ਪੰਜੇ ਹੀ ਕਕਾਰ ਤੇਰੇ, ਪੰਜੇ ਤੇਰੇ ਤਖਤਾਂ ਦਾ ਇਹੀ ਪ੍ਰਮਾਣ, ਪੰਜੇ ਤੇਰੇ ਤਖਤਾਂ ਦਾ ਇਹੀ ਪ੍ਰਮਾਣ, ਪੰਜੇ ਤੇਰੇ ਤਖਤਾਂ ਦਾ ਇਹੀ ਪ੍ਰਮਾਣ। ਜੁੰਗੇ ਬੁੰਗੇ ਜੁਗੋ ਜੁਗ ਤੇਰੇ ਰਹਿਣਗੇ ਅਟਲ ਬਾਬਾ, ਬੁੰਗੇ ਜੁਗੋ ਜੁਗ ਤੇਰੇ ਰਹਿਣਗੇ ਅਟਲ ਬਾਬਾ, ਝੂਲਤੇ रहेंगे ਤੇਰੇ ਕੇਸਰੀ ਨਿਸ਼ਾਨ। ਬੋਲੇ ਸੋ ਨਿਹਾਲ ਹੋਵੇ, ਸਤਿ ਸ੍ਰੀ ਅਕਾਲ ਗੂੰਜੇ, ਉੱਚੀ ਸੁੱਚੀ ਹੋਵੇ ਤੇਰੇ ਖਾਲਸੇ ਦੀ ਸ਼ਾਨ। ਚੰਡੀ ਦੀ ਵਾਰ ਜਾਪ ਸਾਹਿਬ ਤੇ ਚੌਪਈ ਸਾਹਿਬ, ਚੰਡੀ ਦੀ ਵਾਰ ਜਾਪ ਸਾਹਿਬ ਤੇ ਚੌਪਈ ਸਾਹਿਬ, ਪੜ੍ਹੇ ਸੁਣੇ ਗਾਵੇ ਉਹਦਾ ਹੋਵੇ ਕਲਿਆਣ। ਮੈਂ ਤੇ ਗਰੀਬ ਤੇਰੇ ਦਾਸਾਂ ਦਾ ਵੀ ਦਾਸ ਹਾਂ, ਭੁੱਲਾਂ ਚੁੱਕਾਂ ਮਾਫ ਕਰੀ ਸਾਹਿਬ ਮਿਹਰਬਾਨ, ਭੁੱਲਾਂ ਚੁੱਕਾਂ ਮਾਫ ਕਰੀ ਸਾਹਿਬ ਮਿਹਰਬਾਨ, ਭੁੱਲਾਂ ਚੁੱਕਾਂ ਮਾਫ ਕਰੀ ਸਾਹਿਬ ਮਿਹਰਬਾਨ।